ਪੁਲਿਸ ਸਟੇਸ਼ਨ Goraya ਦੇ ਪਿੰਡ ਅੱਟਾ ਵਿਖੇ 29 ਦੀ ਰਾਤ ਨੂੰ ਕੁਝ ਨੌਜਵਾਨਾਂ ਦੁਆਰਾ 9 ਤੋਂ 10 ਵਜੇ ਦੇ ਵਿਚਕਾਰ ਮੱਖਣ ਸਿੰਘ ਦੇ ਘਰ ਦੇ ਉੱਪਰ ਅਟੈਕ ਕੀਤਾ ਗਿਆ ਸੀਗਾ। ਇਹ ਜਿਹੜੇ ਅਣਪਛਾਤੇ ਬੰਦੇ ਸੀਗੇ, ਇਨੀ ਤਿੰਨ ਮੋਟਰਸਾਈਕਲਾਂ ਤੇ ਇੱਕ ਸਵਿਫਟ ਗੱਡੀ ਤੇ ਆਏ ਸੀਗੇ। ਇਨੀ ਆ ਕੇ ਮੱਖਣ ਸਿੰਘ ਦੇ ਘਰ ਵਿਖੇ ਦਾਖਲ ਹੋ ਕੇ ਉਹਨਾਂ ਦੀ ਘਰ ਖੜੀ ਸਫਾਰੀ ਗੱਡੀ ਦੀ ਭੰਨਤੋੜ ਕੀਤੀ, ਸ਼ੈੱਡ ਦੀ ਕੀਤੀ, ਗੇਟਾਂ ਦੀ ਕੀਤੀ ਤੇ ਹੋਰ ਸਮਾਨ ਦੀ ਕੀਤੀ ਗਈ। ਮੁਦਈ ਮੁਕੱਦਮਾ ਮੱਖਣ ਸਿੰਘ ਦੇ ਬਿਆਨਾਂ ਦੇ ਉੱਪਰ FIR number 84 ਵੱਖ-ਵੱਖ ਆਫੈਂਸਿਸ ਦੇ ਵਿੱਚ ਦਰਜ ਕੀਤੀ ਗਈ ਆ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਹਮਲਾ ਆ, ਸੁਖਪ੍ਰੀਤ ਸਿੰਘ ਦੁਆਰਾ, ਜਿਹੜਾ ਕਿ ਇਸ ਵਕਤ ਇਟਲੀ ਬੈਠਾ, ਕਰਵਾਇਆ ਗਿਆ ਸੀਗਾ ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਸ ਚੀਜ਼ ਦੇ ਉੱਪਰ ਐਕਸ਼ਨ ਲੈਂਦੇ ਹੋਏ ਜਿਹੜੇ ਆਇਡੈਂਟੀਫਾਈਡ ਕੀਤੇ ਆ ਦੋਸ਼ੀ, ਜਿਨ੍ਹਾਂ ਦੇ ਵਿੱਚ ਇੱਕ ਰਣਵੀਰ ਸਿੰਘ ਸੀਗਾ, ਸਤਵੀਰ ਸਿੰਘ, ਦਲਜੀਤ ਸਿੰਘ, ਗੋਪੀ ਤੇ ਹੋਰ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਦੋਸ਼ੀਆਂ ਨੇ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਭੰਨਤੋੜ ਕੀਤੀ ਤੇ ਨੁਕਸਾਨ ਕੀਤਾ। ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇੱਕ ਦੋਸ਼ੀ, ਜਿਹਦਾ ਨਾਂ ਤਨਵੀਰ ਸਿੰਘ ਢੀਂਡਸਾ ਦਾ ਹੈਗਾ ਆ, ਉਹਨੂੰ ਗ੍ਰਿਫਤਾਰ ਕੀਤਾ ਤੇ ਪਲੱਸ ਉੱਥੇ ਕੋਈ ਕਿਸੇ ਤਰ੍ਹਾਂ ਦੀ ਗੋਲੀ ਚੱਲਣ ਦੀ ਜਾਂ ਗੋਲੀ ਚਲਾਉਣ ਵਾਲੀ ਜਿਹੜੀ ਹਾਲੇ ਗੱਲ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਈ। ਇਹਨੂੰ ਤਫਤੀਸ਼ ਦੇ ਦੌਰਾਨ ਵਾਚਿਆ ਜਾ ਰਿਹਾ ਤੇ ਲੋਕਲ ਪੁਲਿਸ ਨੇ ਬੜੀ ਤਨਦੇਹੀ ਦੇ ਨਾਲ, ਬੜੀ ਮੁਸਤੈਦੀ ਦੇ ਨਾਲ ਇਸ ਚੀਜ਼ ਨੂੰ ਸੋਲਵ ਕੀਤਾ ਤੇ ਦੋਸ਼ੀਆਂ ਨੂੰ, ਇੱਕ ਦੋਸ਼ੀ ਨੂੰ ਫੜਿਆ ਤੇ ਬਾਕੀ ਦੋਸ਼ੀਆਂ ਨੂੰ ਫੜਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ।